ਓੰਕਾਰ ਸਤਿਗੁਰ ਪ੍ਰਸਾਦਿ। ਆਪ ਲਿਏ ਲੜ ਲਾਏ ਦਰ ਦਰਵੇਸ ਸੇ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਪਰਵਰਦਗਾਰ ਅਪਾਰ ਅਗਮ ਬੇਅੰਤ ਤੂੰ, ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰਹ। ਗੁਰੂ ਪਿਆਰਿਓ, ਸਾਰੇ ਸੰਸਾਰ ਵਿੱਚ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਸੰਸਾਰ ਵਿੱਚ ਸਭ ਤੋਂ ਖੁਸ਼ਕਿਸਮਤ ਦਿਹਾੜਾ ਉਹ ਹੁੰਦਾ ਏ ਜਿਸ ਦਿਨ ਕਿਸੇ ਮਹਾਨ ਆਤਮਾ ਦਾ ਧਰਤੀ ਉੱਤੇ ਆਗਮਨ ਹੁੰਦਾ ਏ। ਜਦੋਂ ਕੋਈ ਮਹਾਨ ਆਤਮਾ, ਅਵਤਾਰੀ ਪੁਰਸ਼ ਇਸ ਧਰਤੀ ਤੇ ਆਉਂਦੇ ਨੇ, ਉਹ ਸਭ ਤੋਂ ਖੁਸ਼ਕਿਸਮਤ ਦਿਹਾੜਾ ਹੁੰਦਾ ਏ ਸੰਸਾਰ ਵਿੱਚ। ਸੋ ਗੁਰੂ ਪਿਆਰਿਓ, ਜਿਸ ਕੁੱਖ ਵਿੱਚੋਂ ਉਸ ਮਹਾਨ ਆਤਮਾ ਨੇ ਜਨਮ ਲੈਣਾ ਹੁੰਦਾ ਏ, ਉਹ ਕੁੱਖ ਵੀ ਮਹਾਨ ਹੋਣੀ ਚਾਹੀਦੀ ਹੈ। ਉਹ ਕੁੱਖ ਵੀ ਮਹਾਨ ਹੁੰਦੀ ਏ, ਉਹ ਕੁੱਖ ਬਹੁਤ ਪਵਿੱਤਰ ਹੁੰਦੀ ਏ, ਉਹ ਕੁੱਖ ਰੱਬ ਦੇ ਰੰਗ ਵਿੱਚ ਰੰਗੀ ਹੋਈ ਹੁੰਦੀ ਏ, ਬਹੁਤ ਪਵਿੱਤਰ। ਉਹ ਪਵਿੱਤਰ ਕੁੱਖ ਤੋਂ ਇਹੋ ਜਿਹੇ ਮਹਾਨ ਸੂਰਮੇ, ਮਹਾਨ ਆਤਮਾ ਜਨਮ ਲੈਂਦੀ ਏ। ਸੋ ਗੁਰੂ ਪਿਆਰਿਓ, ਸਤਿਗੁਰਾਂ ਦੇ ਚਾਰ ਸਾਹਿਬਜ਼ਾਦੇ ਚਾਰੇ ਹੀ ਅਵਤਾਰੀ ਨੇ। ਇਹਨਾਂ ਨੇ ਚਾਰਾਂ ਚੌਹਾਂ ਨੇ ਅਵਤਾਰ ਧਾਰਿਆ। ਇਹ ਚਾਰ ਸ਼ਕਤੀਆਂ ਨੇ, ਇਹ ਚਾਰ ਅਗਨੀਆਂ ਨੇ ਜਿਨ੍ਹਾਂ ਨੇ ਜ਼ੁਲਮ ਨੂੰ ਸਾੜ ਕੇ ਸੁਆਹ ਕਰ ਦੇਣਾ ਹੈ। ਔਰ ਮਾਤਾ ਜੀਤੋ ਜੀ ਸੇਵਾ ਕਰਦੇ ਨੇ ਲੰਗਰ ਦੀ, ਆਪ ਲੰਗਰ ਬਣਾਉਂਦੇ ਨੇ, ਆਪ ਲੰਗਰ ਛਕਾਉਂਦੇ ਨੇ, ਆਪ ਹੀ ਆਪ ਜੂਠੇ ਬਰਤਨ ਸਾਫ਼ ਕਰਦੇ ਨੇ, ਆਪ ਹੀ ਸੰਗਤ ਦੇ ਚਰਨ ਧੋਂਦੇ ਨੇ ਔਰ ਸੰਗਤ ਨੂੰ ਪੱਖਾ ਝੱਲਦੇ ਨੇ। ਗੁਰੂ ਪਿਆਰਿਓ, ਸੇਵਾ ਵੀ ਕਰਦੇ ਨੇ ਤੇ ਨਾਲ ਨਾਲ ਸਿਮਰਨ ਵੀ ਚੱਲ ਰਿਹਾ ਹੈ। ਔਰ ਜਦੋਂ ਮਾਤਾ ਜੀਤੋ ਜੀ ਗੁਰਬਾਣੀ ਪੜ੍ਹਦੇ ਨੇ, ਗੁਰਬਾਣੀ ਦਾ ਹੀ ਰੂਪ ਹੋ ਜਾਂਦੇ ਨੇ। ਸੇਵਾ ਸਿਮਰਨ ਕਰਕੇ ਤੇਜ ਪ੍ਰਤਾਪ ਇੰਨਾ ਵੱਧ ਗਿਆ ਕਿ ਉਹਨਾਂ ਦੇ ਚਿਹਰੇ ਦਾ ਜਲਾਲ ਝੱਲਿਆ ਨਹੀਂ ਜਾਂਦਾ। ਔਰ ਮਾਤਾ ਜੀਤੋ ਜੀ ਜਦੋਂ ਬਾਣੀ ਪੜ੍ਹਦੇ, ਬਾਣੀ ਦਾ ਹੀ ਰੂਪ ਹੋ ਜਾਂਦੇ, ਸਮੇਂ ਨੂੰ ਭੁੱਲ ਜਾਂਦੇ।
ਤਾਂਹੀਓ ਸਤਿਗੁਰ ਆਖਦੇ ਨੇ, ਮਾਤਾ ਜੀਤੋ ਜੀ ਨੂੰ ਸਤਿਗੁਰ ਆਖਦੇ ਨੇ ਕਿ ਤੁਹਾਡਾ ਸੁਭਾਅ ਜੋਗੀਆਂ ਵਾਲਾ ਏ, ਜੋ ਸੇਵਾ ਕਹੀਏ ਉੱਥੇ ਹੀ ਜੁਟ ਜਾਂਦੇ ਨੇ ਔਰ ਜਦੋਂ ਬਾਣੀ ਪੜ੍ਹਦੇ ਨੇ ਤੇ ਸਮੇਂ ਨੂੰ ਭੁੱਲ ਜਾਂਦੇ ਨੇ, ਬਾਣੀ ਦਾ ਹੀ ਰੂਪ ਹੋ ਜਾਂਦੇ ਨੇ। ਇਸ ਲਈ ਸਤਿਗੁਰ ਮਾਤਾ ਜੀ ਦੀ ਸੇਵਾ ਸਿਮਰਨ ਤੋਂ ਪ੍ਰਸੰਨ ਹੋ ਕੇ ਮਾਤਾ ਜੀ ਨੂੰ ਜੋਗੀ ਆਖਦੇ ਨੇ। ਐਸੀ ਸੇਵਕ ਸੇਵਾ ਕਰੇ, ਜਿਸ ਦਾ ਜੀਉ ਤਿਸ ਆਗੇ ਧਰੇ। ਧੰਨ ਧੰਨ ਮਾਤਾ ਜੀਤੋ ਜੀ ਜੋ ਜਗਤ ਮਾਤਾ ਨੇ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ ਨੇ। ਸਾਡੇ ਮਾਤਾ ਜੀ ਨੇ, ਮਾਤਾ ਜੀਤੋ ਜੀ ਨੂੰ ਸਤਿਗੁਰ ਬਚਨ ਕਰਦੇ ਨੇ, ਆਪਣੇ ਮਹਿਲਾਂ ਨੂੰ ਬਚਨ ਕਰਦੇ ਨੇ ਕਿ ਅਕਾਲ ਪੁਰਖ ਕਿਰਪਾ ਕਰਨਗੇ, ਹੁਣ ਤੁਹਾਡੇ ਘਰ ਵਿੱਚ ਇੱਕ ਹੋਰ ਸੂਰਵੀਰ ਯੋਧਾ ਮਹਾਨ ਪੁੱਤਰ ਜਨਮ ਲਵੇਗਾ ਔਰ ਉਸਨੇ ਇਹੋ ਜਿਹੇ ਕਾਰਜ ਕਰਨੇ ਨੇ ਔਰ ਜਿਸ ਦੀ ਮਿਸਾਲ ਦੁਨੀਆ ਵਿੱਚ ਨਹੀਂ ਮਿਲੇਗੀ। ਛੋਟੀ ਉਮਰੇ ਪੁੱਗੀਆਂ ਰੂਹਾਂ, ਉਹ ਰੱਬ ਦੇ ਰੰਗ ਵਿੱਚ ਪਹਿਲਾਂ ਹੀ ਰੰਗੀਆਂ ਹੋਈਆਂ ਰੂਹਾਂ ਨੇ ਔਰ ਉਹਨਾਂ ਨੇ ਹੁਣ ਤੁਹਾਡੀ ਕੁੱਖੋਂ ਅਵਤਾਰ ਧਾਰਨਾ ਹੈ। ਸੋ ਗੁਰੂ ਪਿਆਰਿਓ, ਸਤਿਗੁਰਾਂ ਦੇ ਬਚਨ ਸੱਚੇ ਹੋਏ, ਅਕਾਲ ਪੁਰਖ ਨੇ ਕਿਰਪਾ ਕੀਤੀ। ਫੱਗਣ ਦਾ ਮਹੀਨਾ, ਬੁੱਧਵਾਰ ਵਾਲੇ ਦਿਨ 1755, ਸੰਮਤ 1755 ਵਿੱਚ ਬਾਬਾ ਫਤਿਹ ਸਿੰਘ ਜੀ ਦਾ ਆਗਮਨ ਹੋਇਆ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਖੁਸ਼ੀਆਂ ਦੀ ਲਹਿਰ ਛਾ ਗਈ, ਰਣਜੀਤ ਨਗਾਰਾ ਵੱਜਿਆ, ਖੁਸ਼ੀਆਂ ਦਾ ਕੀਰਤਨ ਹੋਇਆ। ਗੁਰੂ ਘਰ ਦੇ ਕੀਰਤਨੀਆਂ ਨੇ ਬਾਬਾ ਫਤਿਹ ਸਿੰਘ ਜੀ ਦੀ ਆਗਮਨ ਵਿੱਚ ਗੁਰਬਾਣੀ ਦਾ ਕੀਰਤਨ ਕੀਤਾ। ਸੋ ਗੁਰੂ ਪਿਆਰਿਓ, ਗੁਰਬਾਣੀ ਦਾ ਕੀਰਤਨ ਕੀਤਾ ਔਰ ਸਾਰੀ ਸੰਗਤ ਨੇ ਮਾਤਾ ਗੁਜਰੀ ਜੀ ਨੂੰ ਵਧਾਈਆਂ ਦਿੱਤੀਆਂ। ਮਾਤਾ ਗੁਜਰੀ ਦੀ ਗੋਦ ਵਿੱਚ ਬਾਬਾ ਫਤਿਹ ਸਿੰਘ ਜੀ ਨੇ ਔਰ ਕੋਲ ਬੈਠੇ ਨੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ। ਹੁਣ ਸਾਰਾ ਪਰਿਵਾਰ ਇਕੱਠਾ ਹੋ ਗਿਆ, ਇਹ ਸਾਰੇ ਸ਼ਹੀਦ ਇਕੱਠੇ ਹੋ ਗਏ ਨੇ। ਹੁਣ ਇਹਨਾਂ ਨੇ ਖਾਲਸਾ ਪੰਥ ਦੀਆਂ ਨੀਹਾਂ ਪੱਕੀਆਂ ਕਰਨੀਆਂ ਏ। ਇਹਨਾਂ ਨੇ ਛੋਟੀ ਉਮਰ ਵਿੱਚ, ਇਹ ਛੋਟੀ ਉਮਰੇ ਪੁੱਗੀਆਂ ਰੂਹਾਂ ਨੇ, ਇਹਨਾਂ ਨੇ ਨਿੱਕੀ ਉਮਰੇ ਵੱਡੇ ਸਾਕੇ ਕਰਨੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਮਾਤਾ ਗੁਜਰੀ ਜੀ, ਮਾਤਾ ਗੁਜਰੀ ਜੀ ਔਰ ਬਾਬਾ ਜੋਰਾਵਰ ਸਿੰਘ ਜੀ ਔਰ ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਸੰਸਾਰ ਨੂੰ ਇਹ ਉਪਦੇਸ਼ ਦੇ ਰਹੀ ਹੈ ਕਿ ਜਿਸ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸਿਆ ਹੈ, ਭਾਵ ਜਿਸ ਦਾ ਆਤਮਿਕ ਬਲ ਉੱਚਾ ਹੈ, ਜਿਨ੍ਹਾਂ ਦੇ ਕੋਲ ਆਤਮਿਕ ਬਲ ਹੈ, ਉਸ ਪ੍ਰਾਣੀ ਦੀ ਉਮਰ ਭਾਵੇਂ ਬਜ਼ੁਰਗਾਂ ਤੋਂ ਬਜ਼ੁਰਗ ਹੋਵੇ, ਭਾਵੇਂ ਉਸ ਪ੍ਰਾਣੀ ਦੀ ਉਮਰ ਛੋਟੀ ਤੋਂ ਛੋਟੀ ਹੋਵੇ, ਦੁਨੀਆ ਦੀ ਕੋਈ ਵੀ ਤਾਕਤ ਉਹਨਾਂ ਨੂੰ ਲਾਲਚ ਦੇ ਕੇ ਭਰਮਾ ਨਹੀਂ ਸਕਦੀ ਔਰ ਦੁਨੀਆ ਦੀ ਕੋਈ ਵੀ ਤਾਕਤ ਉਹਨਾਂ ਨੂੰ ਧਮਕੀ ਦੇ ਕੇ ਡਰਾ ਨਹੀਂ ਸਕਦੀ ਤੇ ਦੁਨੀਆ ਦੀ ਕੋਈ ਵੀ ਤਾਕਤ ਉਹਨਾਂ ਨੂੰ ਝੁਕਾ ਨਹੀਂ ਸਕਦੀ। ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਸਾਡੇ ਬਾਬੇ ਨੇ, ਛੋਟੀ ਉਮਰੇ ਪੁੱਗੀਆਂ ਰੂਹਾਂ। ਉਹ ਨਿੱਕੀ ਉਮਰ ਵਿੱਚ ਵੱਡੇ ਸਾਕੇ ਕਰਕੇ ਗਏ ਨੇ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਘਰ ਚਾਰ ਸ਼ਕਤੀਆਂ ਆਈਆਂ ਔਰ ਚੌਹਾਂ ਨੇ ਉਸ ਜ਼ੁਲਮ ਦਾ ਨਾਸ ਕਰ ਦਿੱਤਾ, ਉਹਨਾਂ ਜ਼ਾਲਮਾਂ ਦੀਆਂ ਜੜ੍ਹਾਂ ਉਖਾੜ ਦਿੱਤੀਆਂ। ਸੋ ਗੁਰੂ ਪਿਆਰਿਓ, ਸੋ ਗੁਰੂ ਪਿਆਰਿਓ, ਅਸੀਂ ਨਾਮ ਜਪੀਏ ਤੇ ਸਾਹਿਬਜ਼ਾਦਿਆਂ ਨੂੰ ਯਾਦ ਕਰੀਏ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।